ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਸੁਣਾਵਾਂਗੇ ਜੀ ਲੰਬੀਆਂ ਬੋਲੀਆਂ। ਵੈਸੇ ਤਾਂ ਇਹਨਾਂ ਬੋਲੀਆਂ ਦੇ ਆਪਾਂ ਕਈ ਪਾਰਟ ਬਣਾ ਚੁੱਕੇ ਆਂਗੇ ਤੇ ਇਹਨਾਂ ਬੋਲੀਆਂ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਤੇ ਫਰਮਾਇਸ਼ ਵੀ ਹੈ, ਇਸ ਕਰਕੇ ਜੀ ਆਪਾਂ ਤੁਹਾਨੂੰ ਲੰਬੀਆਂ ਬੋਲੀਆਂ ਅੱਜ ਹੋਰ ਸੁਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਜੇਕਰ ਤੁਹਾਨੂੰ ਕੋਈ ਬੋਲੀ ਪਸੰਦ ਆਉਂਦੀ ਹੈਗੀ। ਤੇ ਆਓ ਸ਼ੁਰੂ ਕਰਦੇ ਹਾਂ ਜੀ ਆਪਾਂ ਬੋਲੀਆਂ ਪਾਉਣੀਆਂ। ਆਰੀ ਆਰੀ ਜੰਡੀ ਹੇਠ ਕੌਣ ਪਿਆ, ਫੇਰ ਚਿੱਟਾ ਚਾਦਰਾ ਤਾਣੀ। ਨੀ ਪੁੱਤ ਬਦਮਾਸ਼ਾਂ ਦਾ, ਉਹਨੇ ਬੋਤਲਾਂ ਮੰਗਾ ਲਈਆਂ 40, 40ਆਂ ਚੋਂ ਇੱਕ ਬਚ ਗਈ ਨੀ ਉਹਨੇ ਚੱਕ ਕੇ ਮਹਿਲ ਨਾਲ ਮਾਰੀ। ਪੁਲਸਾਂ ਤਿੰਨ ਵੱਡੀਆਂ ਨੀ ਫੇਰ ਚੌਥਾ ਵੱਢਿਆ ਪਟਵਾਰੀ। ਘੋੜੀ ਉੱਤੇ ਨੈਬ ਆ ਗਿਆ, ਉਹਨੇ ਆਉਂਦੇ ਨੇ ਹੁੰਗਰ ਮਾਰੀ। ਚੰਦ ਕੌਰ ਕੌਂਕਿਆਂ ਦੀ, ਲੱਕ ਪਤਲਾ ਹੱਡਾਂ ਦੀ ਭਾਰੀ, ਡਰਦੀ ਨਾ ਡਿਪਟੀ ਤੋਂ, ਹੱਥ ਜੋੜਮੀਂ ਗੜਾਸੀ ਮਾਰੀ। ਕਾਹਤੋਂ ਛੇੜੀ ਸੀ ਨਾਗਾਂ ਦੀ ਪਟਾਰੀ, ਕਾਹਤੋਂ ਛੇੜੀ ਸੀ ਨਾਗਾਂ ਦੀ ਪਟਾਰੀ, ਕਾਹਤੋਂ ਛੇੜੀ ਸੀ ਨਾਗਾਂ ਦੀ ਪਟਾਰੀ, ਕਾਹਤੋਂ ਛੇੜੀ ਸੀ। ਮੌਤ ਮੌਤ ਨਾ ਕਰ ਨੀ ਕੁੜੀਏ, ਵੇਖ ਮੌਤ ਦੇ ਕਾਰੇ ਨੀ। ਪਹਿਲਾਂ ਮੌਤ ਨੇ ਦਿੱਲੀ ਲੁੱਟੀ, ਪਹਿਲਾਂ ਮੌਤ ਨੇ ਦਿੱਲੀ ਲੁੱਟੀ, ਫੇਰ ਗਈ ਪਟਿਆਲੇ ਨੀ। ਪਟਿਆਲੇ ਵਾਲਿਆਂ ਦੀ ਲੈ ਗਈ ਕੰਜਰੀ, ਪਟਿਆਲੇ ਵਾਲਿਆਂ ਦੀ ਮਰ ਗਈ ਕੰਜਰੀ, ਰੌਣਕ ਲੈ ਗਈ ਨਾਲੇ। ਮੌਤੋਂ ਡਰਦੀ ਨੇ ਪੌਰ ਜਹਾਜ਼ੀ ਚਾੜ੍ਹੇ, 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 ਮੌਤੋਂ ਡਰਦੀ ਨੇ। ਸੋਹਣੀ ਦੀ ਮਾਂ ਦੇਵੇ ਮੱਤਾਂ, ਸੁਣਨੀ ਧੀ ਸਿਆਣੀ ਨੀ। ਜਿਨ੍ਹਾਂ ਫੁੱਲਾਂ ਨੂੰ ਤੂੰ ਐ ਲੋਚਦੀ, ਜਿਹੜੇ ਫੁੱਲਾਂ ਨੂੰ ਤੂੰ ਐ ਲੋਚਦੀ, ਘਰੇ ਮੰਗਾ ਦਿਆਂ ਡਾਹਣੀ। ਪੁੱਛਦੀ ਮੱਛੀਆਂ ਤੋਂ ਕੈ ਫੁੱਟ ਡੂੰਘਾ ਪਾਣੀ, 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 ਪੁੱਛਦੀ ਮੱਛੀਆਂ ਤੋਂ। ਸੋਹਣੀ ਨੇ ਤਾਂ ਚੱਕ ਲਿਆ ਘੜਾ ਬਈ ਧਰ ਲਿਆ ਢਾਕ ਤੇ, ਨਣਦ ਬੜੀ ਬੇਦਰਦੀ ਨੀ। ਕੱਚੇ ਘੜੇ ਨੇ ਕੱਚ ਕਮਾਇਆ, ਕੱਚੇ ਘੜੇ ਨੇ ਕੱਚ ਕਮਾਇਆ, ਮੌਤ ਹੁੰਗਾਰੇ ਭਰਦੀ ਨੀ। ਡੁੱਬਦੀ ਦਾ ਹੱਥ ਪੈ ਗਿਆ ਕੰਢੇ ਨੂੰ, ਰੁੱਗ ਗਾਰੇ ਦੇ ਭਰਦੀ, ਕਹਿ ਦਿਓ ਮੇਰੇ ਮਹੀਵਾਲ ਨੂੰ, ਸੋਹਣੀ ਡੁੱਬ ਕੇ ਮਰ ਗਈ। ਕਹਿ ਦਿਓ ਮੇਰੇ ਮਹੀਵਾਲ ਨੂੰ, ਸੋਹਣੀ ਡੁੱਬ ਕੇ ਮਰ ਗਈ। ਕਹਿ ਦਿਓ ਮੇਰੇ ਮਹੀਵਾਲ ਨੂੰ, ਸੋਹਣੀ ਡੁੱਬ ਕੇ ਮਰ ਗਈ। ਕਹਿ ਦਿਓ ਮੇਰੇ ਮਹੀਵਾਲ ਨੂੰ। ਮਾਹੀ ਤਾਂ ਮੇਰਾ ਰਹਿੰਦਾ ਨਿੱਤ ਦਾ ਸ਼ਰਾਬੀ, ਰਹਿੰਦਾ ਮੱਚਿਆ ਮਚਾਇਆ ਨੀ, ਮੱਚਿਆ ਮਚਾਇਆ ਵਗ ਗਿਆ ਖੇਤ ਨੂੰ। ਮੱਚਿਆ ਮਚਾਇਆ ਵਗ ਗਿਆ ਖੇਤ ਨੂੰ। ਉਰਲੇ ਖੇਤ ਦੀ ਕਿੱਕਰ ਵੇਚਤੀ, ਪਰਲੇ ਖੇਤ ਦੀ ਟਾਹਲੀ ਨੀ, ਘਰੇ ਆਏ ਨੇ ਕਣਕ ਵੇਚਤੀ। ਕਰਤੀ ਬੁਖਾਰੀ ਖਾਲੀ, ਡਿੱਗ ਪਈ ਗਮ ਖਾ ਕੇ ਸ਼ਾਮਲਾਟ ਦੀ ਟਾਹਲੀ, ਡਿੱਗ ਪਈ ਗਮ ਖਾ ਕੇ ਸ਼ਾਮਲਾਟ ਦੀ ਟਾਹਲੀ, ਡਿੱਗ ਪਈ ਗਮ ਖਾ ਕੇ ਸ਼ਾਮਲਾਟ ਦੀ ਟਾਹਲੀ, ਡਿੱਗ ਪਈ ਗਮ ਖਾ ਕੇ। ਵੀਰ ਮੇਰੇ ਨੇ ਪਾਜੀ ਲਿਆਂਦੀ ਖੋਪਾ ਤੇ ਕਸਤੂਰੀ ਨੀ, ਜਿਉਂ ਖੋਲ੍ਹੀ ਤਾਂ ਉੱਡ ਗਈ ਵਾਸ਼ਨਾ, ਜਿਉਂ ਤੋਲੀ ਤਾਂ ਪੂਰੀ ਕਾਂਥਾ ਵੇ ਕਦਰਿਆ, ਵੀਰ ਖੜ੍ਹੇ ਤੋਂ ਘੂਰੀ ਕਾਂਥਾ ਵੇ ਕਦਰਿਆ, ਵੀਰ ਖੜ੍ਹੇ ਤੋਂ ਘੂਰੀ ਕਾਂਥਾ ਵੇ ਕਦਰਿਆ, ਵੀਰ ਖੜ੍ਹੇ ਤੋਂ ਘੂਰੀ ਕਾਂਥਾ ਵੇ ਕਦਰਿਆ। ਉੱਚੇ ਬੁਰਜ ਖਲੋਤਿਆ ਪੱਗ ਬੰਨ੍ਹਦਾ ਚਿਣ ਚਿਣ ਕੇ, ਆਈ ਮੌਤ ਮਰ ਜਾਏਗਾ ਚੋਬਰਾ, ਭੁੰਜੇ ਰੁਲਣਗੇ ਕੇਸ ਵੇ ਲਾਹੌਰੀ ਜਿੰਦਾ ਖੋਲ੍ਹੂ, ਖੋਲ੍ਹੂਗਾ ਮੇਰਾ ਜੇਠ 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 ਵੇ। ਉੱਚੇ ਬੁਰਜ ਖਲੋਤਿਆ ਪੱਗ ਬੰਨ੍ਹਦਾ ਚਿਣ ਚਿਣ ਕੇ, ਆਈ ਮੌਤ ਮਰ ਜਾਏਗਾ ਗੱਭਰੂਆ, ਭੁੰਜੇ ਰੁਲਣਗੇ ਕੇਸ ਵੇ। ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਜਾਂਦੀ ਪੇਸ਼ ਵੇ। ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਜਾਂਦੀ ਪੇਸ਼ ਵੇ। ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਜਾਂਦੀ ਪੇਸ਼ ਵੇ। ਆ ਭਾਬੀ ਤੇਰਾ welcome ਕਰੀਏ, ਵਿੱਚ ਫੈਮਿਲੀ ਆਈ ਨੀ, ਸੰਗਣ ਸੁੰਗਣ ਦੀ ਲੋੜ ਕੋਈ ਨੀ, ਖੁੱਲ੍ਹਾ ਸ਼ੌਂਕ ਪੁਗਾਈਂ ਨੀ। ਸੱਸ ਸਹੁਰੇ ਤੇਰੇ ਪਿਆਰ ਦੇ ਭੁੱਖੇ, ਮੱਥੇ ਵੱਟ ਨਾ ਪਾਈਂ ਨੀ। ਪਿੰਡਾਂ ਵਾਲੇ ਅਸੀਂ ਖੁੱਲ੍ਹਾ ਬੋਲਦੇ, ਗੁੱਸਾ ਨਾ ਕਰ ਜਾਈਂ ਨੀ। ਇੱਕ ਅਰਜ਼ੀ ਤੈਨੂੰ ਹੋਰ ਮੈਂ ਪਾਵਾਂ, ਮੋਹਰ ਪਿਆਰ ਦੀ ਲਾਈਂ, ਆਉਂਦੇ ਸਾਲ ਕੁੜੇ ਸਾਕ ਦਿਓਰ ਨੂੰ ਲਿਆਈਂ, ਆਉਂਦੇ ਸਾਲ ਕੁੜੇ ਸਾਕ ਦਿਓਰ ਨੂੰ ਲਿਆਈਂ, ਆਉਂਦੇ ਸਾਲ ਕੁੜੇ ਸਾਕ ਦਿਓਰ ਨੂੰ ਲਿਆਈਂ, ਆਉਂਦੇ ਸਾਲ ਕੁੜੇ। ਤੇਰੇ ਮਾਰੀ ਨੀ ਵਿਆਹ ਨਾ ਕਰਾਇਆ, ਜੱਗ ਤੋਂ ਛੜਾ ਖਵਾਇਆ ਨੀ। ਨੱਤੀਆਂ ਵੇਚ ਕੇ ਲਿਆਂਦਾ ਖੋਪਾ, ਨੱਤੀਆਂ ਵੇਚ ਕੇ ਲਿਆਂਦਾ ਖੋਪਾ, ਤੇਰੀ ਝੋਲੀ ਪਾਇਆ, ਸੱਪੀਓਂ ਸੱਪ ਬਣ ਗਈ, ਖਾ ਕੇ ਮਾਲ ਪਰਾਇਆ। ਸੱਪੀਓਂ ਸੱਪ ਬਣ ਗਈ, ਖਾ ਕੇ ਮਾਲ ਪਰਾਇਆ। ਸੱਪੀਓਂ ਸੱਪ ਬਣ ਗਈ, ਖਾ ਕੇ ਮਾਲ ਪਰਾਇਆ। ਸੱਪੀਓਂ ਸੱਪ ਬਣ ਗਈ। ਧੀ ਸਰਦਾਰਾਂ ਦੀ ਮੈਂ ਕੰਜੂਸਾਂ ਦੇ ਵੱਸ ਪਾਈ ਨੀ, ਹੱਥੀਂ ਖੁਰਪਾ ਮੋਢੇ ਪਰਨਾ, ਮੱਕੀ ਗੁੱਡਣ ਲਾਈ ਨੀ, ਮੱਕੀ ਗੁੱਡਦੀ ਦੇ ਪੈ ਗਏ ਛਾਲੇ। ਘਰ ਨੂੰ ਭੱਜੀ ਆਈ ਨੀ, ਘਰੇ ਆਈ ਨੂੰ ਸੱਸ ਦੇਵੇ ਗਾਲ੍ਹਾਂ। ਘਾਹ ਦੀ ਪੰਡ ਨਾ ਲਿਆਈ ਨੀ, ਕੱਟੇ ਵੱਛੇ ਮਰ ਗਏ ਭੁੱਖੇ, ਬੋਤੀ ਮਰੇ ਤਿਹਾਈ ਨੀ, ਤੂੰ ਤਾਂ ਸੱਸੀਏ ਕੱਢੇ ਗਾਲ੍ਹਾਂ। ਮੈਂ ਨੀ ਆਖ ਸੁਣਾਈ ਗਾਲ੍ਹ ਭਰਾਵਾਂ ਦੀ, ਕੀਹਨੇ ਦੇਣ ਸਿਖਾਈ ਗਾਲ੍ਹ ਭਰਾਵਾਂ ਦੀ, ਕੀਹਨੇ ਦੇਣ ਸਿਖਾਈ ਗਾਲ੍ਹ ਭਰਾਵਾਂ ਦੀ, ਕੀਹਨੇ ਦੇਣ ਸਿਖਾਈ ਗਾਲ੍ਹ ਭਰਾਵਾਂ ਦੀ। ਗਿੱਧਾ ਗਿੱਧਾ ਕੀ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ, ਅੱਖ ਪੱਟ ਕੇ ਵੇਖ ਮੇਲਣੇ, ਅੱਖ ਪੱਟ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ ਨੀ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਕੀ ਬੁੱਢੜਾ ਕੀ ਠੇਰਾ। ਸਬਜ਼ ਕਬੂਤਰੀਏ, ਦੇ ਦੇ ਸ਼ੌਂਕ ਦਾ ਗੇੜਾ, ਸਬਜ਼ ਕਬੂਤਰੀਏ, ਦੇ ਦੇ ਸ਼ੌਂਕ ਦਾ ਗੇੜਾ, ਸਬਜ਼ ਕਬੂਤਰੀਏ, ਦੇ ਦੇ ਸ਼ੌਂਕ ਦਾ ਗੇੜਾ, ਸਬਜ਼ ਕਬੂਤਰੀਏ। ਨਾ ਵੇ ਪੂਰਨਾ ਕਰੀਏ ਚੋਰੀ, ਨਾ ਵੇ ਮਾਰੀਏ ਡਾਕਾ ਵੇ, ਔਖੀ ਹੋ ਜੂ ਕੈਦ ਭੋਗਣੀ, ਔਖੀ ਹੋ ਜੂ ਕੈਦ ਭੋਗਣੀ, ਪੀਹਣਾ ਪੈ ਜੂ ਆਟਾ, ਮੈਂ ਤੈਨੂੰ ਵਰਜ ਰਹੀ। ਪੂਰਨ ਸਿਆਂ ਬਦਮਾਸ਼ਾ, ਮੈਂ ਤੈਨੂੰ ਵਰਜ ਰਹੀ, ਪੂਰਨ ਸਿਆਂ ਬਦਮਾਸ਼ਾ, ਮੈਂ ਤੈਨੂੰ ਵਰਜ ਰਹੀ, ਪੂਰਨ ਸਿਆਂ ਬਦਮਾਸ਼ਾ, ਮੈਂ ਤੈਨੂੰ ਵਰਜ ਰਹੀ। ਆ ਨੀ ਕੁੜੀਏ ਬਹਿ ਨੀ ਪਲੰਘ ਤੇ, ਪੀ ਚੱਲ ਠੰਡਾ ਪਾਣੀ ਨੀ, ਬੁੱਲ੍ਹ ਤਾਂ ਤੇਰੇ ਫਾਨੋਂ ਪਤਲੇ, ਬੁੱਲ੍ਹ ਤਾਂ ਤੇਰੇ ਫਾਨੋਂ ਪਤਲੇ, ਠੋਡੀ ਸੁਰਮੇ ਦਾਣੀ, ਆਸ਼ਿਕ ਤੈਂ ਮੋਹ ਲਿਆ, ਸੈਂਗੀ ਉਮਰ ਦੀ ਨਿਆਣੀ, ਆਸ਼ਿਕ ਤੈਂ ਮੋਹ ਲਿਆ, ਸੈਂਗੀ ਉਮਰ ਦੀ ਨਿਆਣੀ, ਆਸ਼ਿਕ ਤੈਂ ਮੋਹ ਲਿਆ, ਸੈਂਗੀ ਉਮਰ ਦੀ ਨਿਆਣੀ, ਆਸ਼ਿਕ ਤੈਂ ਮੋਹ ਲਿਆ। ਟੇਰੇ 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 ਬੋਲੀਆਂ ਨੀ ਪਾਉਣ ਵਾਲੀਏ, ਦੱਸ ਰੱਬ ਦੇ ਨਾਨਕੇ ਕਿਹੜੇ? ਜਿੱਥੇ ਪ੍ਰਭੂ ਜੰਮਿਆ ਜਾਇਆ, ਉੱਥੇ ਪੜਾ ਦੂੰ ਫੇਰੇ। ਅੱਖ ਨਾਲ ਗੱਲ ਕਰਦੀ, ਬੁੱਲ੍ਹ ਨੀ ਫਰਕਦੇ ਤੇਰੇ, ਅੱਖ ਨਾਲ ਗੱਲ ਕਰਦੀ, ਬੁੱਲ੍ਹ ਨਾ ਫਰਕਦੇ ਤੇਰੇ, ਅੱਖ ਨਾਲ ਗੱਲ ਕਰਦੀ, ਬੁੱਲ੍ਹ ਨਾ ਫਰਕਦੇ ਤੇਰੇ, ਅੱਖ ਨਾਲ ਗੱਲ ਕਰਦੀ। ਕਾਲੇ ਕਿਆਲੀ ਮੰਡੀ ਲੱਗਦੀ, ਇਕੱਠ ਹੋ ਜਾਂਦਾ ਭਾਰੀ ਬਾਈ, ਇੱਕ ਦੇ ਲਾਗੇ ਪੰਜ, ਦੂਸਰੀ ਦੇ ਲਾਗੇ 40 ਬਾਈ, ਤੀਜੀ ਦੇ ਲਾਗੇ ਸੈਂਕੜੇ। ਮੰਡੀ ਬੋਲ ਪਈ ਸਾਰੀ। ਬੇਗੋ ਘਰ ਰੱਖਣੀ, ਲੱਗਦੀ ਜਾਨੋਂ ਪਿਆਰੀ, ਬੇਗੋ ਘਰ ਰੱਖਣੀ, ਲੱਗਦੀ ਜਾਨੋਂ ਪਿਆਰੀ, ਬੇਗੋ ਘਰ ਰੱਖਣੀ, ਲੱਗਦੀ ਜਾਨੋਂ ਪਿਆਰੀ, ਬੇਗੋ ਘਰ ਰੱਖਣੀ। ਨਿੱਕਾ ਜਿਹਾ ਮੁੰਡਾ ਪਾਣੀ ਲਾਉਂਦਾ ਨੀ ਕਮਾਦ ਨੂੰ, ਤੈਨੂੰ ਲਾਵਾਂ ਗੱਲੀਂ ਤੇ ਲੁਟਾਵਾਂ ਤੇਰੇ ਬਾਗ ਨੂੰ, ਤੈਨੂੰ ਲਾਵਾਂ ਗੱਲੀਂ ਤੇ ਲੁਟਾਵਾਂ ਤੇਰੇ ਬਾਗ ਨੂੰ, ਤੈਨੂੰ ਲਾਵਾਂ ਗੱਲੀਂ ਤੇ ਲੁਟਾਵਾਂ ਤੇਰੇ ਬਾਗ।
ਸੱਪ ਤੋਂ ਨਾ ਡਰਦੀ ਸੀ, ਤੋਂ ਨਾ ਡਰਦੀ, ਡਰਦੀ ਸੱਪ ਦੀ ਫਰਮੀ ਤੋਂ। ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ, ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ, ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ। ਧੰਨਵਾਦ ਜੀ ਵੀਡੀਓ ਵੇਖਣ ਲਈ। ਜੇਕਰ ਤੁਹਾਨੂੰ ਮੇਰੀਆਂ ਬੋਲੀਆਂ ਪਸੰਦ ਆਈਆਂ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।